ਅੰਮ੍ਰਿਤਸਰ ਰਣਜੀਤ ਐਵਨਿਊ ਪਾਲ ਪਲਾਜ਼ਾ ਮਾਰਕੀਟ ਦੇ ਨੇੜੇ ਸੜਕ ਟੁੱਟੀ ਹੋਈ ਹੈ, ਜਿਸ ਕਾਰਨ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਿਕਰਯੋਗ ਹੈ ਕਿ ਇਹ ਸੜਕ ਤੋਂ ਨਗਰ ਨਿਗਮ ਦੇ ਮੇਅਰ, ਕਮਿਸ਼ਨਰ ਅਤੇ ਨਾਲ ਹੀ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਵੀ ਇੱਥੋਂ ਹੀ ਲੰਘ ਕੇ ਜਾਂਦੇ ਹਨ, ਪਰ ਉਹਨਾਂ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਸੋ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜੋ ਸੜਕਾਂ ਦੇ ਹਿੱਸੇ ਟੁੱਟੇ ਹੋਏ ਹਨ, ਉਹਨਾਂ ਨੂੰ ਜਲਦ ਰਿਪੇਅਰ ਕਰਨਾ ਚਾਹੀਦਾ ਹੈ, ਤਾਂ ਜੋ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਅੰਮ੍ਰਿਤਸਰ ਰਣਜੀਤ ਐਵਨਿਊ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਜਿਹੜੀਆਂ ਸੜਕ ਦੀਆਂ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ, ਇਹ ਬੀ ਬਲਾਕ ਦੀਆਂ ਤਸਵੀਰਾਂ ਹਨ। ਇੱਕ ਪਾਸੇ ਵੱਡੇ ਵੱਡੇ ਅਦਾਰੇ ਹਨ ਇੱਥੇ ਅਤੇ ਦੂਜੇ ਪਾਸੇ ਤੁਸੀਂ ਸੜਕ ਦਾ ਹਾਲਾਤ ਦੇਖ ਲਈਏ ਕਿ ਸੜਕ ਥਾਂ ਥਾਂ ਤੋਂ ਟੁੱਟੀ ਹੋਈ ਹੈ। ਇੱਥੋਂ ਜਿਹੜੇ ਲੰਘਣ ਵਾਲੇ ਰਾਹਗੀਰ ਨੇ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਇਹ ਰਸਤਾ ਜਿਹੜਾ ਨਗਰ ਨਿਗਮ ਨੂੰ ਵੀ ਜਾਂਦਾ ਹੈ ਅਤੇ ਨਗਰ ਸੁਧਾਰ ਟਰਸਟ ਨੂੰ ਵੀ ਜਾਂਦਾ ਹੈ। ਇੱਥੋਂ ਅੰਮ੍ਰਿਤਸਰ ਦੇ ਮੇਅਰ ਅਤੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਵੀ ਇੱਥੋਂ ਲੰਘਦੇ ਹਨ, ਪਰ ਸੜਕ ਟੁੱਟੀ ਹੋਣ ਕਾਰਨ ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਤਾਂ ਪੈਂਦਾ ਹੀ ਹੋਊਗਾ, ਪਰ ਉਹ ਕਿਉਂਕਿ ਗੱਡੀ ਦੇ ਵਿੱਚ ਹੁੰਦੇ ਉਹਨਾਂ ਨੂੰ ਪਤਾ ਨਹੀਂ ਲੱਗਦਾ। ਪਰ ਜਿਹੜੇ ਦੋ ਟੂ ਵੀਲਰ ਜਾਂ ਈ ਰਿਕਸ਼ੇ ਹਨ, ਉਹ ਇੱਥੇ ਪਲਟ ਰਹੇ ਹਨ, ਇੱਥੇ ਡਿੱਗ ਰਹੇ ਨੇ ਲੋਕ। ਗੱਲਬਾਤ ਕਰਦੇ ਹਨ, ਲੋਕਾਂ ਨੇ ਆਖਿਆ ਕਿ ਜਲਦ ਤੋਂ ਜਲਦ ਇਸ ਸੜਕ ਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਇੱਥੋਂ ਲੰਘਣ ਵਾਲੇ ਰਾਹਗੀਰਾਂ ਦੀ ਰਾਹ ਜਿਹੜੀ ਹੈ ਹੋਰ ਆਸਾਨ ਹੋ ਸਕੇ। Amritsar Fastway khabarnama ਜੀ, ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।